ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਸੀਗਾ, ਕਰੀਬ 8:30 ਵਜੇ ਹੋਏ ਸੀ, ਦਿਨ ਐਤਵਾਰ ਸੀਗਾ ਅੱਜ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੇਰੇ ਹਸਬੰਡ ਚਲ ਗਏ ਸੀਗੇ ਸ਼ਾਪ ਤੇ, ਕਿਉਂਕਿ ਸੰਡੇ ਮਾਰਕੀਟ ਲੱਗਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਬਟ ਫਿਰ ਮੈਂ ਅੱਜ ਸੋਚਿਆ ਕਿ ਅੱਜ ਮੈਂ ਸਵੇਰ ਉੱਠ ਕੇ ਚਾਹ ਨਹੀਂ ਪੀਣੀ, ਨਿੰਬੂ ਪਾਣੀ ਪੀਊਂਗੀ, ਕਿਉਂਕਿ ਨਾ ਮੇਰਾ ਅੱਗੇ ਨਾਲੋਂ ਵਜ਼ਨ ਥੋੜ੍ਹਾ ਜ਼ਿਆਦਾ ਹੋ ਗਿਆ ਤੇ ਹੈਲਦੀ ਹੋਈ ਜਾਂਦੀ ਹਾਂ ਦਿਨੋਂ ਦਿਨ। ਮੈਂ ਕਿਹਾ ਚਲੋ ਹੁਣ ਥੋੜ੍ਹਾ ਜਿਹਾ ਆਪਣੀ ਸਿਹਤ ਵੱਲ ਧਿਆਨ ਦੇਈਏ, ਵੀ ਥੋੜ੍ਹਾ ਜਿਹਾ ਨਾ ਨਿੰਬੂ ਪਾਣੀ ਪੀ ਲਿਆ, ਜਿਵੇਂ ਸਵੇਰੇ ਡਾਇਟ ਦੇ ਵਿੱਚ ਵੀ ਥੋੜ੍ਹਾ ਬਹੁਤ ਕੁਛ ਵੀ ਹਲਕਾ ਫੁਲਕਾ ਐਡ ਕਰ ਲੈਂਦੀ ਹਾਂ, ਵੀ ਇੱਕ ਟਾਈਮ ਦੀ ਰੋਟੀ ਵਗੈਰਾ ਛੱਡ ਦਿੰਦੀ ਹਾਂ ਖਾਣੀ। ਤੇ ਅੱਜ ਫਿਰ ਮੈਂ ਉਸ ਤਰੀਕੇ ਨਾਲ ਹੀ ਕੀਤਾ ਵੀ ਇੱਕ ਟਾਈਮ ਜਿਵੇਂ ਨਾਸ਼ਤੇ ਦੇ ਵਿੱਚ ਮੈਂ ਚਿੱਲੜਾ ਬਣਾ ਲਿਆ ਤੇ ਦੁਪਹਿਰ ਦੇ ਵਕਤ ਮੈंने ਥੋੜ੍ਹੀ ਜਿਹੀ ਖਿਚੜੀ ਲੈ ਲਈ ਸੀ ਤੇ ਇੱਕ ਰੋਟੀ ਲਈ ਸੀ ਸਿਰਫ। ਤੇ ਬਸ ਐਵੇਂ ਹੀ ਆਪਣੀ ਸਿਹਤ ਨੂੰ ਵੀ, ਸਿਹਤ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਆਪਾਂ ਨੂੰ, ਕਿਉਂਕਿ ਮੋਟਾਪਾ ਹੈ ਨਾ ਚੜ੍ਹੀ ਜਾਏਗਾ, ਐਵੇਂ ਬਿਮਾਰੀਆਂ ਲੱਗੀ ਜਾਣਗੀਆਂ। ਤਾਂ ਕਰਕੇ ਫਿਰ ਮੈਂ ਚਲੋ ਮੈਂ ਅੱਜ ਸੋਚਿਆ ਆਪਣੀ ਸਿਹਤ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇ ਲਾਂ। ਬਟ ਮੇਰੇ ਤੋਂ ਨਾ ਨਿੰਬੂ ਪਾਣੀ ਬਿਲਕੁਲ ਨਹੀਂ ਪੀਤਾ ਜਾ ਰਿਹਾ ਸੀ, ਕਿਉਂਕਿ ਨਾ ਮੈਨੂੰ ਖੱਟਾ ਲੱਗ ਰਿਹਾ ਸੀਗਾ। ਤੇ ਬਸ ਫਿਰ ਮੈਂ ਹੌਲੀ ਹੌਲੀ ਕਰਕੇ ਪੀ ਲਿਆ। ਤੇ ਮੰਮੀ ਮੈਨੂੰ ਕਹਿੰਦੇ, ਐਂ ਕਰ, ਤੂੰ ਦਵਾਈ ਸਮਝ ਕੇ ਪੀ ਜਾ ਫਟਾਫਟ। ਤੇ ਫਿਰ ਮੈਂ ਦਵਾਈ ਸਮਝ ਕੇ ਫਟਾਫਟ ਪੀ ਗਈ ਕਿ ਦਵਾਈ ਹੋਈ ਸਮਝ ਲਓ, ਵੀ ਚਲੋ ਕੋਈ ਨਹੀਂ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਕਿਚਨ ਦੇ ਵਿੱਚ ਆ ਜਾਊਂਗੀ। ਤੇ ਇੱਥੇ ਮੈਂ ਅੱਧੇ ਪੌਣੇ ਘੰਟੇ ਬਾਅਦ ਆਈ ਸੀ, ਮੈਨੂੰ ਵਿੱਚ ਜੇ ਮੋਕਸ਼ੀ ਪਰੇਸ਼ਾਨ ਕਰ ਰਹੀ ਸੀ, ਫਿਰ ਮੈਂ ਕੈਮਰਾ ਬੰਦ ਕਰਤਾ ਸੀਗਾ। ਤੇ ਫਿਰ ਮੈਨੂੰ ਇੱਕਦਮ ਬਹੁਤ ਜ਼ਿਆਦਾ ਭੁੱਖ ਜਿਹੀ ਲੱਗ ਰਹੀ ਸੀ ਵੀ ਕੁਝ ਖਾ ਲਾਂ। ਤੇ ਫਿਰ ਮੈਂ ਕਿਹਾ ਚਲੋ ਆਪਣਾ ਨਾਸ਼ਤਾ ਵਗੈਰਾ ਕਰ ਲੈਂਦੀ ਹਾਂ, ਵੀ ਚਿੱਲੜਾ ਬਣਾ ਖਾ ਲੈਂਦੀ, ਉਸ ਤੋਂ ਬਾਅਦ ਫਿਰ ਆਪਣਾ ਕੰਮ ਸ਼ੁਰੂ ਕਰ ਲੂੰਗੀ। ਤੇ ਮੰਮੀ ਪਾਪਾ ਹੋਰਾਂ ਨੇ ਰੋਟੀ ਖਾ ਲਈ ਸੀ, ਕਿਉਂਕਿ ਮੰਮੀ ਨੇ ਨਾਸ਼ਤਾ ਸਵੇਰੇ ਉੱਠਦੇ ਸਾਰ ਥੋੜ੍ਹੀ ਦੇਰ ਬਾਅਦ ਹੀ ਬਣਾ ਲਿਆ ਸੀ। ਮੈਂ ਥੋੜ੍ਹਾ ਲੇਟ ਉੱਠੀ ਸੀ, 8:30 ਵਜੇ, ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਹੈ ਪਹਿਲਾਂ ਵੀ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣਾ ਰੂਟੀਨ ਸ਼ੁਰੂ ਕਰ ਲਿਆ। ਤੇ ਹੁਣ ਮੈਂ ਇੱਥੇ ਚਿੱਲੜਾ ਬਣਾ ਕੇ ਖਾ ਰਹੀ ਹਾਂ, ਪਿਆਜ਼ ਟਮਾਟਰ ਵਿੱਚ ਪਾ ਕੇ, ਬਸ ਥੋੜ੍ਹਾ ਜਿਹਾ ਨਮਕ ਮਿਰਚ ਪਾ ਕੇ ਬਸ ਚਿੱਲੜਾ ਬਣਾ ਕੇ ਖਾ ਲੂੰਗੀ। ਤੇ ਮੇਰੇ ਨਾਲ ਚਿੱਲੜਾ ਮੋਕਸ਼ੀ ਨੇ ਵੀ ਵਧੀਆ ਬਹੁਤ ਖੁਸ਼ ਹੋ ਕੇ ਖਾਇਆ, ਮੋਕਸ਼ੀ ਨੂੰ ਵੀ ਸਵਾਦ ਲੱਗਿਆ। ਤੇ ਆਪਾਂ ਕਦੇ ਨਾ ਕਦੇ ਕੁਛ ਨਾ ਕੁਛ ਖਾ ਹੀ ਲਿਆ ਕਰਾਂਗੇ, ਜਿਵੇਂ ਕਈ ਵਾਰ ਸਵੇਰੇ ਫਰੂਟ ਖਾ ਲਿਆ ਜਾਂ ਬਦਾਮ ਦੀ ਗਿਰੀ ਭੇ ਕੇ ਰੱਖਤੀ, ਉਹ ਖਾ ਲਈ ਕਦੇ ਥੋੜ੍ਹਾ ਬਹੁਤ, ਵੀ ਇਸ ਤਰੀਕੇ ਨਾਲ ਵੀ ਆਪਣੇ ਕੁਛ ਐਡ ਕਰ ਲਈਏ ਵੀ ਡਾਇਟ ਦੇ ਵਿੱਚ। ਬਸ ਕਈ ਵਾਰੀ ਹੁੰਦਾ ਕਿ ਸ਼ਾਮ ਨੂੰ ਜਿਵੇਂ ਕਿਸੇ ਨੇ ਰੋਟੀ ਨਹੀਂ ਖਾਣੀ ਤਾਂ ਦਾਲ ਉਬਾਲ ਕੇ ਖਾ ਲਓ, ਇਹ ਚੀਜ਼ਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਹੁੰਦਾ ਹੈਗਾ। ਤੇ ਬਟ ਮੈਂ ਕਾਫੀ ਦਿਨਾਂ ਤੋਂ ਸੋਚ ਰਹੀ ਸੀ ਕਿ ਮੈਂ ਕੋਸ਼ਿਸ਼ ਵੀ ਅੱਜ ਸ਼ੁਰੂ ਕਰ ਲੈਂਦੀ ਹਾਂ, ਕੱਲ੍ਹ ਕਰ ਲੈਂਦੀ ਹਾਂ, ਬਟ ਫਿਰ ਮੈਂ ਕਿਹਾ ਹੁਣ ਦਿਨੋਂ ਦਿਨ ਹੈ ਨਾ ਉਹਦੀ ਕਿਵੇਂ ਮੈਂ ਇੱਕ ਇੱਕ ਦਿਨ ਕਰਕੇ ਵੱਧਦਾ ਰਹੇਗਾ, ਫਿਰ ਆਪਾਂ ਮੋਟੇ ਬਹੁਤ ਹੋਈ ਜਾਂਦੇ ਹਾਂ। ਮੈਂ ਕਿਹਾ ਚਲੋ ਅੱਜ ਕਰ ਹੀ ਲੈਂਦੇ ਹਾਂ ਥੋੜ੍ਹਾ ਬਹੁਤ ਸ਼ੁਰੂ, ਵੀ ਹੈ ਨਾ ਵੀ ਕਿਤੇ ਤਾਂ ਆਪਾਂ ਜਮ੍ਹਾਂ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕਰਕੇ ਕਰਦੇ ਹਾਂ, ਵੀ ਆਦਤ ਪਾ ਲਾਂਗੇ ਹੌਲੀ ਹੌਲੀ। ਤਾਂ ਕਰਕੇ ਬਸ ਫਿਰ ਅੱਜ ਮੈਂ ਥੋੜ੍ਹਾ ਜਿਹਾ ਯੋਗਾ ਵਗੈਰਾ ਵੀ ਕਰਿਆ ਸੀਗਾ, ਸ਼ਾਮ ਨੂੰ ਕੀਤਾ ਸੀ। ਤੇ ਵੀ ਚਲੋ ਡੇਲੀ ਇੱਕ ਅੱਧੀ ਐਕਸਰਸਾਈਜ਼ ਕਰ ਲਿਆ ਕਰਾਂਗੇ, ਕੁਛ ਤਾਂ ਫਰਕ ਪਏਗਾ ਹੀ। ਤੇ ਬਸ ਹੁਣ ਇੱਥੇ ਮੈਂ ਆਪਣਾ ਚਿੱਲੜਾ ਵਗੈਰਾ ਬਣਾ ਕੇ ਖਾ ਲੂੰਗੀ। ਤੇ ਨਾਲ ਨਾਲ ਵੈਸੇ ਮੈਂ ਟੇਸਟ ਵੀ ਕਰਿਆ ਸੀ ਵੀ ਨਮਕ ਵਗੈਰਾ ਠੀਕ ਆ, ਬਟ ਠੀਕ ਸੀਗਾ।
ਤੇ ਬਸ ਹੁਣ ਇਸ ਤੋਂ ਬਾਅਦ ਫਿਰ ਚਿਲੜਾ ਖਾਣ ਤੋਂ ਬਾਅਦ ਫਿਰ ਮੈਂ ਆਪਣੇ ਕੰਮ ਕੁਮ ਸ਼ੁਰੂ ਕਰ ਦੂੰਗੀ। ਆਪਣੇ ਰੂਮ ਦੇ ਵਿੱਚ ਜਾਊਂਗੀ। ਰੂਮ ਦੇ ਵਿੱਚ ਥੋੜ੍ਹਾ ਜਿਹਾ ਰੂਮ ਬਿਖਰਿਆ ਪਿਆ ਸੀਗਾ, ਜਿਵੇਂ ਚਾਦਰਾਂ ਵਗੈਰਾ ਸਾਰਾ ਕੁਛ ਉੱਥੇ ਪਿਆ ਸੀਗਾ, ਕਿਉਂਕਿ ਮੈਂ ਨਾਲ ਦੀ ਨਾਲ ਉੱਠ ਕੇ ਨਹੀਂ ਕੀਤਾ। ਪਹਿਲਾਂ ਮੈਂ ਆਪਣਾ ਨਿੰਬੂ ਪਾਣੀ ਪੀਤਾ, ਥੋੜ੍ਹਾ ਜਿਹਾ ਆਪਣੇ ਸਰੀਰ ਨੂੰ ਹੈ ਨਾ ਐਕਸਰਸਾਈਜ਼ ਕਰੀ 2-3 ਮਿੰਟ। ਉਸ ਤੋਂ ਬਾਅਦ ਫਿਰ ਮੈਂ ਆਪਣਾ ਚਿਲੜਾ ਵਗੈਰਾ ਕੁਛ ਬਣਾ ਕੇ ਖਾਇਆ, ਤਾਂ ਮੇਰੇ ਅੰਦਰ ਸ਼ਕਤੀ ਆਈ, ਫਿਰ ਮੈਂ ਕੰਮ ਕਰਿਆ। ਬਸ ਫਿਰ ਜਿਵੇਂ ਬੈੱਡਸ਼ੀਟ ਜੋ ਵੀ ਇੱਥੇ ਖਲਾਰਾ ਵਗੈਰਾ ਪਿਆ ਸੀਗਾ, ਉਹਨਾਂ ਸਾਰਾ ਨੂੰ ਕੁਛ ਚੱਕ ਕੇ, ਨਾਲ ਹੀ ਮੋਕਸ਼ੀ ਇੱਥੇ ਖੇਲ ਰਹੀ ਸੀ, ਤੁਸੀਂ ਸਾਰੇ ਦੇਖ ਹੀ ਸਕਦੇ ਹੋ ਮੋਕਸ਼ੀ ਖੇਲ ਰਹੀ ਹੈ। ਤੇ ਬਸ ਮੈਂ ਆਪਣਾ ਸਾਰਾ ਖਲਾਰਾ ਚੱਕ ਦੂੰਗੀ, ਚਾਦਰਾਂ ਵਗੈਰਾ ਤੈਅ ਕਰ ਦੂੰਗੀ ਚੰਗੀ ਤਰ੍ਹਾਂ। ਤੈਅ ਕਰਨ ਤੋਂ ਬਾਅਦ ਫਿਰ ਮੈਂ ਜਿੱਥੇ ਮੈਂ ਆਪਣਾ ਡੇਲੀ ਚਾਦਰਾਂ ਰੱਖਦੀ ਹਾਂ, ਉੱਥੇ ਰੱਖ ਆਉਂਗੀ। ਤੇ ਫਿਰ ਉਸ ਤੋਂ ਬਾਅਦ ਆਪਣੇ ਗੱਦੇ ਨੂੰ।
ਸੋ ਸੋਰੀ ਫਰੈਂਡਸ, ਵਿੱਚ ਮੈਨੂੰ ਕਾਲ ਆ ਗਈ ਸੀ, ਸੋ ਮੈਨੂੰ ਕਾਲ ਬਹੁਤ ਇੰਪੋਰਟੈਂਟ ਆਈ ਸੀ, ਸੋ ਮੈਨੂੰ ਉਹ ਵੀ ਚੱਕਣੀ ਵੀ ਜ਼ਰੂਰੀ ਸੀ। ਤੇ ਫਿਰ ਮੈਂ ਆਪਣੀ ਰਿਕਾਰਡਿੰਗ ਕਰ ਰਹੀ ਸੀ, ਸੋ ਉਹਨੂੰ ਵਿੱਚ ਛੱਡ ਕੇ ਫਿਰ ਮੈਂ ਪਹਿਲਾਂ ਕਾਲ ਨੂੰ ਸੁਣਿਆ ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਹੁਣ ਫਿਰ ਆਪਾਂ ਰਿਕਾਰਡਿੰਗ ਸਟਾਰਟ ਕਰ ਲੈਂਦੇ ਆਂਗੇ। ਤੇ ਬਸ ਹੁਣ ਮੈਂ ਆਪਣਾ ਚਾਦਰ ਵਗੈਰਾ ਤੈਅ ਕਰ ਰਹੀ ਸੀਗੀ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਮੈਂ ਇਹਨਾਂ ਨੂੰ ਆਪਣੇ ਸਟੈਂਡ ਦੇ ਉੱਤੇ ਰੱਖ ਦੂੰਗੀ, ਜਿੱਥੇ ਮੈਂ ਡੇਲੀ ਆਪਣੀਆਂ ਚਾਦਰਾਂ ਰੱਖਦੀ ਆਂਗੀ। ਤੇ ਬਸ ਜਿੰਨੇ ਕਿ ਅੱਜ ਡਸਟਿੰਗ ਫਸਟਿੰਗ ਵਾਲੇ ਕੰਮ ਘੱਟ ਕਰੇ ਸੀ, ਕਿਉਂਕਿ ਫਿਰ ਇੱਕ ਤਾਂ ਅੱਜ ਮੈਂ ਥੋੜ੍ਹਾ ਜਿਹਾ ਲੇਟ ਉੱਠੀ ਸੀ ਤੇ ਇੱਕ ਮੋਕਸ਼ੀ ਥੋੜ੍ਹਾ ਜਿਹਾ ਮੈਨੂੰ ਕੰਮ ਕਰਨ ਨਹੀਂ ਦੇ ਰਹੀ ਸੀਗੀ। ਫਿਰ ਮੈਂ ਕਿਹਾ ਸੋਚਿਆ ਕਿ ਚਲੋ ਜਿੰਨਾ ਕੁ ਹੁੰਦਾ ਨਾ ਉਨਾ ਕਰ ਲੈਂਦੀ ਹਾਂ। ਇੱਕ ਤਾਂ ਸੰਡੇ ਸੀਗਾ, ਫਿਰ ਮੈਨੂੰ ਜ਼ਿਆਦਾ ਕੰਮ ਨਹੀਂ ਸੀ, ਜਿਵੇਂ ਖਾਣਾ ਵਗੈਰਾ ਮੈਂ ਨਹੀਂ ਬਣਾਉਣਾ ਸੀ। ਇਹਨਾਂ ਦੀ ਸੰਡੇ ਨੂੰ ਦੁਕਾਨ 'ਤੇ ਰੋਟੀ ਵੀ ਨਹੀਂ ਜਾਂਦੀ ਹੈਗੀ, ਮੈਂ ਫਰੀ ਹੁੰਦੀ ਹੈਗੀ। ਤੇ ਫਿਰ ਹੁਣ ਸਬਜ਼ੀ ਵਗੈਰਾ ਮੈਂ ਤਾਂ ਕੁਛ ਨਹੀਂ ਬਣਾਈ ਸੀ, ਮੈਂ ਸੋਚਿਆ ਸੀ ਸ਼ਾਮ ਨੂੰ ਹੀ ਬਣਾ ਲੂੰਗੀ। ਤੇ ਦੁਪਹਿਰ ਨੂੰ ਫਿਰ ਮੈਂ ਥੋੜ੍ਹੀ ਜਿਹੀ ਖਿਚੜੀ ਬਣਾ ਲਈ ਸੀ। ਮੈਨੂੰ ਐਵੇਂ ਸੀਗਾ ਵੀ ਚਲੋ ਮੋਕਸ਼ੀ ਖਾ ਲੇਗੀ ਖੁਸ਼ ਹੋ ਕੇ। ਮੋਕਸ਼ੀ ਕਾਰਨ ਹੀ ਮੈਂ ਕੁਛ ਨਾ ਕੁਛ ਹਲਕਾ ਫੁਲਕਾ ਬਣਾਉਂਦੀ ਰਹਿੰਦੀ ਹਾਂ। ਵੀ ਫਿਰ ਮੈਂ ਖਿਚੜੀ ਬਣਾ ਲਈ ਸੀ ਤਾਂ ਮੋਕਸ਼ੀ ਨੇ ਬਹੁਤ ਖੁਸ਼ ਹੋ ਕੇ ਖਾਈ। ਤੇ ਨਾਲ ਫਿਰ ਉਹ ਥੋੜ੍ਹੀ ਦੇਰ ਬਾਅਦ ਪਾਪਾ ਨਾਲ ਬਾਹਰ ਘੁੰਮਣ ਗਈ ਸੀ ਸਕੂਟੀ ਦੇ ਉੱਤੇ, ਸਕੂਟੀ 'ਤੇ ਗੇੜੀ ਲਾਉਣ ਗਈ ਸੀ। ਤਾਂ ਉਸ ਤੋਂ ਬਾਅਦ ਫਿਰ ਉਹ ਗੰਨੇ ਦਾ ਜੂਸ ਲੈ ਕੇ ਆਈ ਪੀਣ ਵਾਸਤੇ ਤੇ ਉਹਨੇ ਉਹ ਵੀ ਪੀਤਾ। ਤੇ ਬਸ ਉਹੀ ਹੈ ਨਾ, ਮੋਕਸ਼ੀ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਕੁਛ ਨਾ ਕੁਛ ਖਾਣ ਨੂੰ ਚਾਹੀਦਾ। ਟੱਚਵੁੱਡ, ਨਜ਼ਰ ਨਾ ਲੱਗੇ ਮੇਰੇ ਬੱਚੇ ਨੂੰ। ਉਹਨੂੰ ਨਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਕੁਛ ਖਾਣ ਨੂੰ ਚਾਹੀਦਾ, ਕਿ ਜਿਵੇਂ ਨਾ ਰੱਜ ਕੇ ਤਾਂ ਇੱਕੋ ਦਮ ਨਹੀਂ ਖਾਂਦੀ ਗੀ, ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨੂੰ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਦੇਣਾ ਚਾਹੀਦਾ ਖਾਣ ਨੂੰ, ਵੀ ਚਾਹੀਦਾ ਵੀ ਮੈਂ ਖਾਣਾ। ਤੇ ਬਸ ਫਿਰ ਉਹਦੇ 'ਚ ਹੀ ਕੁਛ ਟਾਈਮ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ। ਵੈਸੇ ਬੱਚੇ ਨਾਲ ਨਾ ਸਾਰਾ ਦਿਨ ਬਿਲਕੁਲ ਨਹੀਂ ਪਤਾ ਲੱਗਦਾ ਵੀ ਕਿਵੇਂ ਬੀਤ ਜਾਂਦਾ ਹੈਗਾ। ਕੁਛ ਕੰਮ ਹੁੰਦਾ ਘਰ ਦਾ, ਫਿਰ ਉਹ ਵੀ ਕਰਨਾ ਹੁੰਦਾ ਹੈਗਾ। ਤੇ ਹੁਣ ਮੈਂ ਆਪਣਾ ਚਾਦਰਾਂ ਵਗੈਰਾ ਚਾਦਰ ਰੱਖਿਆ ਹੀ ਸੀ। ਉਸ ਤੋਂ ਬਾਅਦ ਫਿਰ ਮੈਂ ਗੱਦੇ ਨੂੰ ਇੱਕ ਸਾਈਡ 'ਤੇ ਲਗਾ ਕੇ ਤੇ ਉੱਤੇ ਬੈੱਡਸ਼ੀਟ ਚੰਗੀ ਤਰ੍ਹਾਂ ਵਿਛਾ ਦੂੰਗੀ। ਤੇ ਇੱਥੋਂ ਨਾ ਅਸੀਂ ਰਾਤੀ ਸੋਫਾ ਚੱਕਤਾ ਸੀ। ਸਾਡੇ ਨਾਲ ਰਾਤੀ ਪਤਾ ਕੀ ਹੋਇਆ, ਸੋਫੇ ਦੇ ਉੱਤੇ ਨਾ ਨਿੱਕੀ ਜਿਹੀ ਛੋਟੀ ਜਿਹੀ ਛਿਪਕਲੀ ਸੀਗੀ। ਤੇ ਫਿਰ ਮੈਨੂੰ ਤੇ ਮੇਰੇ ਹਸਬੈਂਡ ਨੂੰ ਵਹਿਮ ਆਉਂਦਾ ਕਿ ਹੈ ਨਾ ਬੱਚਾ ਤਾਂ ਸੁੱਤਾ ਪਿਆ, ਕਿਤੇ ਉਹਦੇ ਉੱਪਰ ਨਾ ਆ ਜਾਏ ਜਾਂ ਕੁਛ ਵੀ। ਤਾਂ ਫਿਰ ਇਸ ਕਰਕੇ ਅਸੀਂ ਸੋਫਾ ਚੱਕ ਕੇ ਰਾਤੀ ਬਾਹਰ ਰੱਖਤਾ ਸੀਗਾ। ਤੇ ਫਿਰ ਮੈਂ ਸਵੇਰੇ ਨਹੀਂ ਚੱਕਿਆ, ਉੱਥੋਂ ਚੱਕ ਕੇ ਅੰਦਰ ਨਹੀਂ ਰੱਖਿਆ। ਮੈਂ ਕਿਹਾ ਚਲੋ ਵੀ ਇੱਥੇ ਚੰਗੀ ਤਰ੍ਹਾਂ ਸਫਾਈ ਵਗੈਰਾ ਕਰ ਦਿੰਦੀ ਹਾਂ, ਝਾੜੂ ਪੋਚਾ ਲਗਾ ਦਿੰਦੀ ਹਾਂ, ਵੀ ਰਾਤ ਨੂੰ ਫਿਰ ਬਾਹਰ ਅੰਦਰ ਸਾਰਾ ਦਿਨ ਅਸੀਂ ਇਹੀ ਕੰਮ ਲੱਗੇ ਰਵਾਂਗੇ। ਤੇ ਫਿਰ ਮੈਂ ਇੱਕ ਵਾਰ ਉੱਥੇ ਰੱਖਤਾ, ਮੈਂ ਕਿਹਾ ਇੱਕ ਦੋ ਦਿਨਾਂ ਨੂੰ ਕਰ ਲਾਂਗੇ ਫਿਰ ਸੈਟਿੰਗ, ਵੀ ਚਲੋ ਫਿਰ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲੂੰਗੀ ਵੀਡੀਓ। ਤੇ ਫਿਰ ਹੁਣ ਮੈਂ ਇੱਥੇ ਐਵੇਂ ਹੀ ਝਾੜੂ ਲਗਾਤਾ ਸੀ ਤੇ ਮੈਂ ਦੀਵਾਰਾਂ 'ਤੇ ਮਾਰ ਰਹੀ ਸੀ ਝਾੜੂ ਨੂੰ, ਵੀ ਚੰਗੀ ਤਰ੍ਹਾਂ ਜਿਹੜੀ ਕੱਲੀ ਉਤਰ ਰਹੀ ਹੈ ਉਤਰ ਜਾਵੇ, ਕਿਉਂਕਿ ਅਸੀਂ ਸੋਚ ਰਹੇ ਹਾਂ ਇੱਥੇ ਪੁੱਟੀ ਵਗੈਰਾ ਕਰਾ ਲੈਂਦੇ ਹਾਂ, ਕਰਾ ਕੇ ਫਿਰ ਜੋ ਵੀ ਪੇਂਟ ਵਗੈਰਾ ਉੱਪਰ ਕਰਾ ਲੈਂਦੇ ਹਾਂ। ਇੱਕ ਵਾਰ ਪਹਿਲਾਂ ਸੋਚਿਆ ਰੂਮ ਤਿਆਰ ਕਰਾਵਾਂਗੇ, ਬਟ ਸਾਨੂੰ ਇਹ ਵੀ ਡਰ ਹੈ ਕਿ ਹੈ ਨਾ ਬਾੜ ਨਾ ਆ ਜਾਏ, ਕਿਉਂਕਿ ਪਿਛਲੀ ਵਾਰ 10 ਤਰੀਕ ਨੂੰ ਬਾੜ ਆ ਗਈ ਸੀ, ਜੁਲਾਈ ਨੂੰ, 10 ਜੁਲਾਈ ਨੂੰ ਸਾਡੇ ਇੱਥੇ ਬਾੜ ਆ ਗਈ ਸੀ। ਸਾਡੇ ਅੱਧੀਆਂ ਦੀਆਂ ਦੀਵਾਰਾਂ ਤੋਂ ਥੋੜ੍ਹਾ ਜਿਹਾ ਘੱਟ ਵੀ ਫੁੱਲ ਇੰਨੀ ਬਾੜ ਸੀਗੀ। ਬਹੁਤ ਨੁਕਸਾਨ ਹੋਇਆ ਸੀ ਪਿਛਲੀ ਵਾਰ ਸਾਡਾ। ਕੋਈ ਬੈੱਡ ਖਰਾਬ ਹੋ ਗਿਆ, ਫਰਸ਼ ਖਰਾਬ ਹੋ ਗਿਆ, ਬਹੁਤ ਨੁਕਸਾਨ ਹੋਇਆ ਸੀਗਾ। ਕਈ ਲੋਕਾਂ ਦਾ ਤਾਂ ਛੱਤਾਂ ਹੀ ਡਿੱਗ ਗਈਆਂ, ਕਈਆਂ ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ, ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ। ਬਟ ਇਹ ਹੈ ਕਿ ਸਾਡਾ ਘਰ ਥੋੜ੍ਹਾ ਸੇਫ ਹੈ। ਬਾਕੀ ਤਰੇੜਾਂ ਤਰੂੜਾਂ ਆ ਗਈਆਂ, ਜਿਵੇਂ ਸਾਡੇ ਬਾਥਰੂਮ ਦੇ ਕੋਲ ਬਹੁਤ ਜ਼ਿਆਦਾ ਤਰੇੜ ਆਈ ਪਈ ਹੈ। ਡਰ ਲੱਗਦਾ ਕਿਤੇ ਅੱਜ ਜਾਂ ਕੱਲ੍ਹ 'ਚ ਡਿੱਗੀ ਨਾ ਜਾਏ। ਬਹੁਤ ਨੁਕਸਾਨ ਤਾਂ ਖੈਰ ਹੋਇਆ ਹੀ ਹੈ, ਬਟ ਸਰਕਾਰ ਨੇ ਵੀ ਕੋਈ ਨਹੀਂ ਸੁਣੀ ਕਿਸੇ ਦੀ ਅਤੇ ਬਟ ਕੌਣ ਸੁਣਦਾ ਅੱਜ ਦੇ ਸਮੇਂ 'ਚ, ਹੈ ਨਾ? ਸਭ ਵੋਟਾਂ ਹੀ ਲੈਣਾ ਜਾਣਦੇ ਨੇ, ਕੋਈ ਕੁਛ ਨਹੀਂ ਕਰ ਸਕਦਾ। ਆਪਾਂ ਨੂੰ ਆਪਣਾ ਕੰਮ ਖੁਦ ਹੀ ਕਰਨਾ ਪੈਣਾ ਹੈਗਾ ਅਤੇ ਖੁਦ ਆਪਣੇ ਘਰ ਨੂੰ ਤਿਆਰ ਕਰਨਾ ਪੈਣਾ। ਕੋਈ ਨਹੀਂ, ਬਾਕੀ ਮਾਲਕ ਜ਼ਰੂਰ ਕਰੇਗਾ, ਜ਼ਰੂਰ ਜਲਦੀ ਜਲਦੀ ਤਿਆਰ ਕਰਾਵਾਂਗੇ। ਅਤੇ ਹੁਣ ਬਸ ਮੈਂ ਆਪਣਾ ਸਾਰੇ ਘਰ ਦੇ ਵਿੱਚ ਝਾੜੂ ਲਗਾ ਲਿਆ ਸੀ। ਸੋਰੀ, ਸਾਰੇ ਘਰ ਦੇ ਵਿੱਚ ਨਹੀਂ ਲਗਾਇਆ ਸੀ, ਆਪਣੇ ਰੂਮ ਦੇ ਵਿੱਚ ਲਗਾਤਾ ਸੀਗਾ। ਰੂਮ ਦੇ ਵਿੱਚ ਲਗਾਉਣ ਤੋਂ ਬਾਅਦ ਫਿਰ ਮੈਂ ਜੋ ਵੀ ਡਸਟ ਪੈਡ ਦੇ ਵਿੱਚ ਪਾ ਕੇ ਸਾਰਾ ਬਾਹਰ ਸੁੱਟ ਆਉਂਗੀ ਕੂੜਾ ਸੀ ਜਿਹੜਾ। ਤੇ ਮੈਂ ਨਾ ਅੰਦਰੋਂ ਝਾੜੂ ਮਾਰਨ ਤੋਂ ਬਾਅਦ ਫਿਰ ਬਾਹਰ ਆ ਜਾਊਂਗੀ, ਵੀ ਜਿਹੜਾ ਬਾਹਰ ਸੋਫੇ 'ਤੇ ਕਵਰ ਕੁਵਰ ਸਾਰਾ ਕੁਝ ਚੰਗੀ ਤਰ੍ਹਾਂ ਸੈੱਟ ਕਰ ਦੂੰਗੀ। ਜੋ ਵੀ ਬੈੱਡ 'ਤੇ ਸਮਾਨ ਪਿਆ ਸੀ ਉਹਨੂੰ ਸਾਈਡ 'ਤੇ ਰੱਖ ਦੂੰਗੀ ਦੇਖ ਕੇ। ਅਤੇ ਫਿਰ ਮੈਂ ਪਰਦਾ ਵਗੈਰਾ ਲਗਾਤਾ ਸੀ ਵੀ ਚਲੋ ਹੈ ਨਾ ਬੁਰਾ ਵੀ ਨਾ ਲੱਗੇ, ਸੋਫਾ ਸਾਹਮਣੇ ਪਿਆ ਉਹਦੇ ਵਿੱਚ, ਤਾਂ ਕਰਕੇ ਫਿਰ ਮੈਂ ਪਰਦਾ ਲਗਾਤਾ ਸੀਗਾ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਝਾੜੂ ਵਗੈਰਾ ਮਾਰਨ ਆ ਗਈ ਸੀ। ਮੈਂ ਕਿਹਾ ਚਲੋ ਹੁਣ ਸਾਰੀ ਸੈਟਿੰਗ ਹੋ ਗਈ, ਆਲਮੋਸਟ ਸਾਫ਼ ਸੁਥਰਾ ਘਰ ਕਰ ਹੀ ਦਿੱਤਾ ਮੈਂ, ਵੀ ਹੁਣ ਝਾੜੂ ਵਗੈਰਾ ਮਾਰ ਦਿੰਦੀ ਹਾਂ ਸਾਰੇ ਘਰ ਦੇ ਵਿੱਚ, ਕਿ ਜਦੋਂ ਤੱਕ ਨਾ ਮੈਂ ਝਾੜੂ ਨਹੀਂ ਮਾਰਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਮੈਨੂੰ ਐਵੇਂ ਹੋ ਜਾਂਦਾ ਕਿ ਇੱਕ ਵਾਰ ਝਾੜੂ ਲੱਗ ਗਿਆ, ਉਸ ਤੋਂ ਬਾਅਦ ਮੇਰਾ ਅੱਧਾ ਕੰਮ ਹੋ ਜਾਂਦਾ ਹੈਗਾ। ਅਤੇ ਮੈਂ ਫਟਾਫਟ ਝਾੜੂ ਮਾਰ ਰਹੀ ਸੀ ਅਤੇ ਝਾੜੂ ਮਾਰਨ ਤੋਂ ਬਾਅਦ ਫਿਰ ਮੇਰੀ ਪੋਚਾ ਵਗੈਰਾ ਲਗਾਉਂਗੀ। ਪੋਚਾ ਬਸ ਮੈਂ ਜ਼ਿਆਦਾ ਸਾਰੇ ਘਰ ਦੇ ਵਿੱਚ ਤਾਂ ਨਹੀਂ ਲਗਾਇਆ ਸੀ ਚੰਗੀ ਤਰ੍ਹਾਂ, ਕਿ ਇਹ ਸੀਗਾ ਵੀ ਇੱਕ ਵਾਰ ਕੰਮ ਝਾੜੂ ਪੋਚਾ ਕਰਨਾ ਹੈ ਤਾਂ ਕਰ ਦਿੱਤਾ ਸੀਗਾ, ਕਿਉਂਕਿ ਨਾ ਮੋਕਸ਼ੀ ਮੇਰੇ ਕੋਲ ਸੀਗੀ, ਉਹ ਨਾ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਸੀ, ਕੰਮ ਨਹੀਂ ਕਰਨ ਦੇ ਰਹੀ ਸੀ ਕੋਈ ਸ਼ਾਂਤੀ ਨਾਲ। ਅਤੇ ਅੱਜ ਫਿਰ ਜ਼ਿਆਦਾ ਮੈਂ ਵੀਡੀਓ ਵੀ ਨਹੀਂ ਬਣਾ ਪਾਈ, ਜਿੰਨੀ ਕੁ ਥੋੜ੍ਹਾ ਬਹੁਤ ਮੈਂ ਸ਼ੂਟ ਕੀਤਾ ਤੁਹਾਡੇ ਲਈ ਸਾਰਿਆਂ ਨਾਲ ਮੈਂ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਹੈ। ਬਸ ਮੈਨੂੰ ਇਹ ਹੈ ਕਿ ਤੁਹਾਨੂੰ ਇਹ ਨਾ ਹੋਏ ਕਿ ਮੈਂ ਵਲੋਗ ਨਹੀਂ ਪਾਇਆ ਜਾਂ ਤੁਸੀਂ ਮੇਰੀ ਵੀਡੀਓ ਨਹੀਂ ਦੇਖ ਪਾਏ ਹੋਵੋਗੇ, ਤਾਂ ਕਰਕੇ ਮੈਂ ਤੁਹਾਡੇ ਸਾਰਿਆਂ ਲਈ ਵੀਡੀਓ ਬਣਾ ਲਈ ਵੀ ਚਲੋ ਜਿੰਨੀ ਕੁ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲਾਂ। ਅਤੇ ਬਸ ਉਸ ਤੋਂ ਬਾਅਦ ਫਿਰ ਮੈਂ ਝਾੜੂ ਵਗੈਰਾ ਮਾਰਨ ਤੋਂ ਬਾਅਦ ਆ ਗਈ ਸੀ ਆਪਣਾ ਭਾਂਡੇ ਮਾਂਜਣ, ਕਿਉਂਕਿ ਨਾ ਸਾਰਿਆਂ ਨਾਸ਼ਤਾ ਨੂਸ਼ਤਾ ਕੀਤਾ ਹੋਇਆ ਸੀਗਾ ਅਤੇ ਮੈਂ ਵੀ ਨਾਸ਼ਤਾ ਕੀਤਾ ਸੀ, ਸਾਰਿਆਂ ਨੇ ਕਰ ਲਿਆ ਸੀ। ਅਤੇ ਉਸ ਤੋਂ ਬਾਅਦ ਫਿਰ ਬਰਤਨ ਹੋਏ ਪਏ ਸੀ, ਮੈਂ ਕਿਹਾ ਚਲੋ ਬਰਤਨ ਸਾਫ਼ ਕਰ ਲੈਂਦੀ ਹੈਗੀ। ਅਤੇ ਬਾਕੀ ਮੈਂ ਬਰਤਨ ਨਾਲ ਦੀ ਨਾਲ ਕਰਦੀ ਰਹਿੰਦੀ ਹਾਂ, ਬਹੁਤ ਜ਼ਿਆਦਾ ਇਕੱਠੇ ਨਹੀਂ ਕਰਦੀ, ਕਈ ਵਾਰ ਹੋ ਜਾਂਦੇ ਹੈਗੇ ਇਕੱਠੇ।
ਸਵੇਰੇ ਸਵੇਰੇ ਤਾਂ ਵੈਸੇ ਵੀ ਬਹੁਤ ਹੁੰਦੇ ਹੈਗੇ, ਸਾਰਾ ਦਿਨ ਤਾਂ ਚਲੋ ਆਪਾਂ ਨਾਲ ਦੀ ਨਾਲ ਕਰਦੇ ਰਹਿੰਦੇ ਹਾਂ, ਸਵੇਰੇ ਸਵੇਰੇ ਹੋ ਜਾਂਦੇ ਆ ਥੋੜ੍ਹੇ ਜ਼ਿਆਦਾ, ਤਾਂ ਫਿਰ ਆਰਾਮ ਨਾਲ ਕਰ ਲੂੰਗੀ ਮੈਂ ਆਪਣੇ ਬਰਤਨ। ਸੋ ਹਾਂਜੀ ਦੋਸਤੋ, ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਵਾਲਾ ਬਟਨ ਦੱਬਣਾ ਨਾ ਭੁੱਲਣਾ ਤੇ ਸ਼ੇਅਰ ਜਲਦੀ ਤੋਂ ਜਲਦੀ ਕਰ ਲਓ ਆਪਣੇ ਫਰੈਂਡਸ ਦੇ ਨਾਲ ਗਰੁੱਪ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੇ ਮੇਰੇ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ। ਜੇ ਤੁਹਾਨੂੰ ਨੈਕਸਟ ਵਾਰੀ ਇਹ ਵਲੌਗ ਦੇਖਣਾ ਹੈ, ਕਲੀਨਿੰਗ ਵਲੌਗਸ ਦੇਖਣੇ ਆ, ਤਾਂ ਤੁਹਾਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਹੈ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ ਜਾਂ ਵੀਡੀਓ ਜਲਦੀ ਜਲਦੀ ਮਿਲ ਸਕੇ। ਸੋ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਪਸੰਦ ਆ ਰਹੀ ਹੈ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ, ਕਿਉਂਕਿ ਮੈਂ ਤੁਹਾਡੇ ਕਮੈਂਟ ਦਾ ਜ਼ਰੂਰ ਰਿਪਲਾਈ ਕਰੂੰਗੀ। ਜ਼ਰੂਰ ਮੈਨੂੰ ਕਮੈਂਟ ਕਰਨਾ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈਗੀ। ਤੇ ਬਸ ਹੁਣ ਆਪਣਾ ਮੈਂ ਬਰਤਨ ਵਗੈਰਾ ਸਾਫ਼ ਕਰ ਲਏ ਸੀਗੇ। ਬਰਤਨ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਆਪਣੀ ਸਾਰੀ ਸਲੈਬ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ, ਕਿਉਂਕਿ ਫਿਰ ਇਹ ਹੋ ਜਾਂਦਾ ਨਾ ਜਦੋਂ ਆਪਾਂ ਬਰਤਨ ਵਗੈਰਾ ਸਾਫ਼ ਕਰ ਲੈਂਦੇ, ਐਵੇਂ ਹੁੰਦਾ ਕਿ ਆਪਾਂ ਸਿੰਕ ਨੂੰ, ਸਾਰੀ ਸਲੈਬ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈ। ਚਾਹੇ ਆਪਾਂ ਬਰਤਨ ਨੂੰ ਦਿਨ 'ਚ 4 ਵਾਰ ਸਾਫ਼ ਕਰੀਏ, ਚਾਹੇ 5 ਵਾਰ, ਆਪਾਂ ਨੂੰ ਇੱਕ ਵਾਰ, ਮੈਨੂੰ ਤਾਂ ਐਵੇਂ ਹੀ ਹੁੰਦਾ ਹੈਗਾ ਕਿ ਮੈਂ ਚੰਗੀ ਤਰ੍ਹਾਂ ਸਾਰੀ ਫਿਰ ਕਲੀਨਿੰਗ ਕਰਦਾ ਵੀ ਸਾਰੀ ਜੋ ਵੀ ਸਲੈਬ ਵਗੈਰਾ ਉਹਨੂੰ 'ਚ ਸਾਫ਼ ਕਰਦਾ। ਮੈਂ ਦਿਨ 'ਚ ਕਿੰਨੇ ਵਾਰੀ ਕਰਦੀ ਹਾਂ ਸਲੈਬ ਸਾਫ਼। ਤਾਂ ਬਸ ਹੁਣ ਮੈਂ ਆਪਣੀ ਸਲੈਬ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ, ਨਾਲ ਹੀ ਮੈਂ ਚੁੱਲ੍ਹਾ ਗੈਸ ਉਹਨੂੰ ਵੀ ਸਾਫ਼ ਕਰੂੰਗੀ, ਕਿਉਂਕਿ ਪਤਾ ਨਹੀਂ ਮੇਰੇ ਉੱਠਣ ਤੋਂ ਪਹਿਲਾਂ ਮੰਮੀ ਪਾਪਾ ਜਾਂ ਕਿਸੇ ਨੇ ਚਾਹ ਬਣਾਈ ਹੋਈ ਸੀਗੀ ਅਤੇ ਉਹਦੇ ਉੱਪਰ ਚਾਹ ਡੁੱਲੀ ਹੋਈ ਸੀ, ਅਤੇ ਫਿਰ ਮੈਂ ਕਿਹਾ ਚਲੋ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ ਮਾਂਜ ਕੇ, ਕਿਉਂਕਿ ਫਿਰ ਇਹ ਬਿਨਾਂ ਸਟੀਲ ਬੁਰਸ਼ ਤੋਂ ਤਾਂ ਉਤਰਨੀ ਵੀ ਨਹੀਂ ਸੀਗੀ। ਚਾਹ ਲੱਗੀ ਹੋਈ ਸੀ, ਬਹੁਤ ਜ਼ਿਆਦਾ ਸਖਤ ਹੋਇਆ ਪਿਆ ਸੀ, ਮੈਂ ਮਸਾਂ ਉਤਾਰਿਆ ਸਾਰਾ, ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਫਿਰ ਉਸ ਤੋਂ ਬਾਅਦ ਫਿਰ ਮੈਂ ਸਾਰੇ ਆਪਣੀ ਕਿਚਨ ਨੂੰ ਕਲੀਨਿੰਗ ਕਰਤਾ, ਮੇਰੀ ਕਿਚਨ ਕਲੀਨਿੰਗ ਡਨ ਹੋ ਗਈ ਸੀ। ਤੇ ਸੋ ਦੋਸਤੋ, ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਨਾ, ਪਲੀਜ਼ ਸ਼ੇਅਰ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਤਾਂ ਕਿਉਂਕਿ ਇੰਨੀ ਦੇਰ 'ਚ ਤਾਂ ਮੈਂ ਆਪਣੇ ਸਾਰੇ ਘਰ ਦੇ ਕੰਮ ਕਰ ਲੂੰਗੀ ਜਿੰਨੀ ਦੇਰ 'ਚ ਮੈਂ ਤੁਹਾਡੇ ਲਈ ਸ਼ੂਟਿੰਗ ਕਰਦੀ ਹਾਂ ਜਾਂ ਵੀਡੀਓ ਬਣਾਉਂਦੀ ਹੈਗੀ, ਤੁਹਾਨੂੰ ਵੀ ਐਂਟਰਟੇਨ ਕਰਦੀ ਹਾਂ।
ਤਾਂ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਣਾ ਫੁੱਲ ਵਾਚ ਟਾਈਮ ਐਡ ਹੋ ਸਕੇ। ਸੋ ਆਪਣੇ ਸਬਸਕ੍ਰਾਈਬਰ 1K complete ਹੋ ਗਏ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਕੰਗ੍ਰੈਚੁਲੇਸ਼ਨ ਕੀਤਾ, ਉਹਨਾਂ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ thank you ਵੀ ਤੁਸੀਂ ਸਾਰਿਆਂ ਨੇ ਮੈਨੂੰ ਕੰਗ੍ਰੈਚੁਲੇਸ਼ਨਸ ਕੀਤੀਆਂ ਨੇ। ਤੇ ਬਾਕੀ ਆਪਾਂ ਆਪਣੇ ਚੈਨਲ ਦੇ ਉੱਤੇ ਡੇਲੀ ਐਕਟਿਵ ਰਹਿੰਦੇ ਹਾਂ, ਡੇਲੀ ਮੇਰੇ ਵਲੌਗਸ ਆਉਂਦੇ ਆ। ਸੋ ਮੇਰੇ ਵਲੌਗਸ ਨੂੰ ਪਿਆਰ ਦਿਆ ਕਰੋ, ਸਪੋਰਟ ਕਰਿਆ ਕਰੋ ਆਪਣੀ ਭੈਣ ਨੂੰ, ਹੈ ਨਾ। ਜੇ ਤੁਸੀਂ ਸਾਰੇ ਸਪੋਰਟ ਕਰੋਗੇ ਤਾਂ ਹੀ ਮੈਂ ਕੁਛ ਬਣੂੰਗੀ YouTube ਦੇ ਉੱਤੇ, ਕਿਉਂਕਿ ਬਹੁਤ ਲੋਕ ਗੱਲਾਂ ਕਰਦੇ ਨੇ, ਆਂਢੀ ਗੁਆਂਢੀ ਜਾਂ ਆਸ ਪੜੋਸ। ਮੈਂ ਸਭ ਤੋਂ ਯਾਰ ਬਹੁਤ ਸੁਣਦੀ ਹਾਂ, ਲੋਕ ਹੱਸਦੇ ਵੀ ਨੇ, ਗੱਲਾਂ ਵੀ ਕਰਦੇ ਆ, ਬਟ ਲੋਕਾਂ ਨੂੰ ਇੰਨਾ ਨਹੀਂ ਪਤਾ ਕਿ ਆਪਾਂ ਮਿਹਨਤ ਕਿਉਂ ਕਰ ਰਹੇ ਹਾਂ ਜਾਂ ਕਿਸ ਲਈ ਕਰ ਰਹੇ ਹਾਂ। ਅਤੇ ਬਾਕੀ ਕਿਸੇ ਦੀ ਮਜਬੂਰੀ ਦਾ ਕਦੇ ਕਿਸੇ ਨੂੰ ਫਾਇਦਾ ਨਹੀਂ ਉਠਾਉਣਾ ਚਾਹੀਦਾ। ਜਿਹੜੇ ਬੈਡ ਕਮੈਂਟ ਵੀ ਕਰਦੇ ਆ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੂੰਗੀ ਕਿ ਤੁਸੀਂ ਜਿੰਨੇ ਮਰਜ਼ੀ ਬੈਡ ਕਮੈਂਟ ਕਰ ਲਓ, ਤੁਹਾਡੇ ਬੈਡ ਕਮੈਂਟ ਕਰਨਾ ਮੇਰੇ 'ਤੇ ਕੋਈ ਅਸਰ ਨਹੀਂ ਹੋਣਾ, ਕਿਉਂਕਿ ਬੈਡ ਕਮੈਂਟ ਜਿਹੜੇ ਕਰਦੇ ਆ ਨਾ, ਉਦੋਂ ਇੱਕ ਵਾਰ ਆਪਣੇ ਦਿਲ ਨੂੰ ਧੱਕਾ ਲੱਗਦਾ ਕਿ ਕਿਉਂ ਕਰ ਰਹੇ ਆ, ਵੀ ਅਸੀਂ ਕਿਹੜਾ ਕੁਛ ਗਲਤ ਕਰ ਰਹੇ ਹਾਂ, ਆਪਣਾ ਮਿਹਨਤ ਕਰ ਰਹੇ ਹਾਂ, ਹੈ ਨਾ। ਉਦੋਂ ਇੱਕ ਵਾਰ ਤਾਂ ਮੈਨੂੰ ਹੁੰਦਾ ਜਦੋਂ ਕਿਸੇ ਦਾ ਬੈਡ ਕਮੈਂਟ ਆਉਂਦਾ ਅਤੇ ਬਟ ਤੁਸੀਂ ਆਪਣੇ ਬੈਡ ਕਮੈਂਟ ਨਾ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਅੱਛੇ ਕਮੈਂਟ ਕਰੋ ਤਾਂ ਕਿ ਅਸੀਂ ਤੁਹਾਡੇ ਕਮੈਂਟ ਦਾ ਰਿਪਲਾਈ ਕਰ ਸਕੀਏ, ਹੈ ਨਾ। ਮੈਂ ਹਮੇਸ਼ਾ ਸਭ ਨੂੰ ਅੱਛਾ ਹੀ ਕਮੈਂਟ ਕਰਦੀ ਹਾਂ, ਕਦੇ ਕਿਸੇ ਨੂੰ ਮਾੜਾ ਕਮੈਂਟ ਨਹੀਂ ਕਰਦੀ, ਕਿਉਂਕਿ ਨਾ ਹਮੇਸ਼ਾ ਮੋਟੀਵੇਟ ਕਰਨਾ ਚਾਹੀਦਾ, ਨਾ ਕਿ ਡੀਮੋਟੀਵੇਟ। ਲੋਕ ਨਾ ਹੌਸਲਾ ਤੋੜਨ ਵਾਲੇ ਬਹੁਤ ਬਹੁਤ ਜਣੇ ਨੇ, ਬਟ ਹੌਸਲਾ ਦੇਣ ਵਾਲੇ ਬਹੁਤ ਘੱਟ ਨੇ। ਸੋ ਹੌਸਲਾ ਦਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਤਾਂ ਕਿ ਕੋਈ ਅੱਗੇ ਵੱਧ ਸਕੇ। ਸੋ ਮੇਰੇ ਅੱਜ ਵਾਲਾ ਇਹੀ ਵਲੋਗ ਸੀ। ਜੇ ਤੁਹਾਨੂੰ ਸਾਰਿਆਂ ਨੂੰ ਮੇਰਾ ਅੱਜ ਵਾਲਾ ਵਲੋਗ ਪਸੰਦ ਆਇਆ, ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ bye bye friends. So take care ਆਪਣਾ, ਸਾਰੀ ਮੇਰੀ YouTube family ਆਪਣਾ ਧਿਆਨ ਰੱਖਿਆ ਕਰੋ।